ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਮਟਰ ਤੇ ਪਨੀਰ ਦੀ ਸਬਜ਼ੀ। ਆਪਾਂ ਹੁਣ ਕਰਦੇ ਹਾਂ ਜੀ ਸਬਜ਼ੀ ਬਣਾਉਣੀ ਸ਼ੁਰੂ। ਗਰਮ ਹੋ ਗਿਆ ਸੀਗਾ ਜੀ, ਇਹਦੇ ਵਿੱਚ ਪਾਉਂਦੇ ਹਾਂ ਆਪਾਂ ਰਿਫਾਇੰਡ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਨੀਰ। ਪਨੀਰ ਨੂੰ ਜੀ ਆਪਾਂ ਥੋੜ੍ਹਾ ਜਿਹਾ ਫਰਾਈ ਕਰਾਂਗੇ। ਕਈ ਇਸ ਤਰ੍ਹਾਂ ਵੀ ਬਣਾ ਲੈਂਦੇ ਨੇ ਜੀ, ਬਾਕੀ ਆਪੋ ਆਪਣਾ ਜਿਵੇਂ ਵੀ ਸਾਰਿਆਂ ਨੂੰ ਤਰੀਕਾ ਸਹੀ ਲੱਗਦਾ ਜੀ, ਆਪਾਂ ਉਸ ਤਰ੍ਹਾਂ ਬਣਾ ਲੈਂਦੇ ਹਾਂ। ਪਰ ਆਪਾਂ ਇਹਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਫਰਾਈ ਕਰਨ ਤੋਂ ਬਾਅਦ ਜੀ ਆਪਾਂ ਜਿਹੜਾ ਪਨੀਰ ਹੈ ਇਸੇ ਪਲੇਟ 'ਚ ਹੀ ਕੱਢਾਂਗੇ। ਜੇ ਆਪਾਂ ਇਸ ਤਰ੍ਹਾਂ ਹੀ ਕੱਢ ਦਾਂਗੇ ਜੀ ਤਾਂ ਆਪਣਾ ਜਿਹੜਾ ਪਨੀਰ ਹੈ ਉਹ ਪਲੇਟ ਦੇ ਵਿੱਚ ਚਿਪਕੂਗਾ। ਇਸ ਕਰਕੇ ਆਪਾਂ ਪਲੇਟ ਨੂੰ ਥੋੜ੍ਹਾ ਜਿਹਾ ਗਿੱਲਾ ਕਰਕੇ ਰੱਖਦੇ ਹਾਂ, ਪਾਣੀ ਲਾ ਕੇ ਰੱਖ ਦਾਂਗੇ ਥੋੜ੍ਹਾ ਜਿਹਾ, ਫਿਰ ਨਾ ਇਹਦੇ 'ਚ ਪਨੀਰ ਚਿਪਕਦਾ ਨਹੀਂ ਹੈਗਾ। ਹਲਕੇ ਹਲਕੇ ਸੇਕ ਤੇ ਬਸ ਆਪਾਂ ਇਹਨੂੰ ਫਰਾਈ ਕਰ ਦਾਂਗੇ। ਪਨੀਰ ਸੀਗਾ ਜਿਹੜਾ ਆਪਾਂ ਫਰਾਈ ਕਰ ਲਿਆ, ਹਲਕਾ ਜਿਹਾ ਫਰਾਈ ਕਰਕੇ ਰੱਖ ਲਿਆ ਜੀ ਆਪਾਂ ਪਨੀਰ ਨੂੰ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ, ਇਸੇ ਘਿਓ ਦੇ ਵਿੱਚ ਨਾ ਹੀ ਜੀਰਾ ਪਾ ਲਾਂਗੇ ਆਪਾਂ, ਜੀਰਾ ਭੁੰਨਦੇ ਹਾਂ। ਆਪਾਂ ਮਸਾਲਾ ਸੀਗਾ ਜੀ ਜਿਹੜਾ ਇਹ ਗ੍ਰਾਈਂਡ ਕਰ ਲਿਆ ਸੀਗਾ ਪਹਿਲਾਂ। ਇਹਦੇ ਵਿੱਚ ਪਾਇਆ ਸੀਗਾ ਜੀ ਆਪਾਂ ਦੋ ਹਰੀਆਂ ਮਿਰਚਾਂ, ਇੱਕ ਪੂਰੀ ਗੰਢੀ ਪਾਈ ਸੀਗੀ ਆਪਾਂ ਲਸਣ ਦੀ, 8-10 ਪਾਏ ਸੀਗੇ ਜੀ ਪਿਆਜ਼ ਤੇ ਇੱਕ ਗੰਢੀ ਪਾਈ ਸੀਗੀ ਜੀ ਅਦਰਕ ਦੀ। ਤੇ ਹੁਣ ਆਪਾਂ ਜੀਰਾ ਭੁੱਜ ਗਿਆ ਤੇ ਮਸਾਲਾ ਸਾਰਾ ਨਾਲ ਪਾ ਦਾਂਗੇ ਜੀ ਆਪਾਂ ਮਸਾਲੇ। 3 ਚਮਚੇ ਆਪਾਂ ਲਏ ਨੇ ਜੀ ਆਪਣੀ ਸਬਜ਼ੀ ਦੇ ਅਨੁਸਾਰ ਨਮਕ ਤੇ ਪੌਣਾ ਚਮਚਾ ਲਿਆ ਜੀ ਆਪਾਂ ਮਿਰਚ, 1 ਚਮਚਾ ਲਿਆ ਜੀ ਆਪਾਂ ਹਲਦੀ ਦਾ। ਬਿਲਕੁਲ ਆਪਾਂ ਦੇਸੀ ਤਰੀਕੇ ਨਾਲ ਬਣਾ ਰਹੇ ਹਾਂ ਜੀ, ਨਾਰਮਲ, ਜ਼ਿਆਦਾ ਆਪਾਂ ਤੇਜ਼ ਇਹਦੇ ਵਿੱਚ ਮਸਾਲੇ ਨਹੀਂ ਪਾਏ। ਹੁਣ ਆਪਾਂ ਪਹਿਲਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਈਏ ਜੀ, ਉਸ ਤੋਂ ਬਾਅਦ ਪਾਵਾਂਗੇ ਆਪਾਂ ਮਟਰ ਤੇ ਪਨੀਰ। ਮਸਾਲਾ ਆਪਣਾ ਭੁੱਜ ਗਿਆ ਸੀਗਾ ਜੀ, ਮਸਾਲੇ ਨੇ ਆਪਣਾ ਜਿਹੜਾ ਘਿਓ ਹੈ ਬਿਲਕੁਲ ਛੱਡ ਦਿੱਤਾ। ਆ ਦੇਖੋ, ਵਧੀਆ ਲਾਲ ਹੋ ਗਿਆ ਜੀ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਤੇ ਨਾਲ ਹੀ ਪਾਵਾਂਗੇ ਜੀ ਆਪਾਂ ਮਟਰ। ਮਟਰ ਲਏ ਸੀਗੇ ਜੀ ਆਪਾਂ ਪਾਈਆ ਤੇ ਪਨੀਰ ਵੀ ਲਿਆ ਸੀਗਾ ਜੀ ਆਪਾਂ ਪਾਈਆ। ਪਨੀਰ ਆਪਾਂ ਫਰਾਈ ਕੀਤਾ ਹੋਇਆ ਜੀ, ਪਨੀਰ ਨੂੰ ਆਪਾਂ ਬਾਅਦ ਚ ਪਾਵਾਂਗੇ, ਪਹਿਲਾਂ ਆਪਾਂ ਇਕੱਲੇ ਮਟਰਾਂ ਨੂੰ ਸੀਟੀ ਲਵਾਉਣੇ ਆ। ਪਨੀਰ ਆਪਣਾ ਤਿਆਰ ਹੈ ਜੀ। ਪਾਣੀ ਥੋੜ੍ਹਾ ਆਪਾਂ ਨੂੰ ਘੱਟ ਲੱਗਦਾ ਹੈ, ਇੱਕ ਗਲਾਸ ਪਾਣੀ ਦਾ ਹੋਰ ਪਊਗਾ।
ਤੇ ਗੈਸ ਆਪਾਂ ਨੇ ਤੇਜ਼ ਕਰਤਾ। ਮਟਰਾਂ ਨੂੰ ਹੁਣ ਆਪਾਂ ਸੀਟੀ ਲਵਾਉਂਦੇ ਹਾਂ। ਮਟਰ ਆਪਣੇ ਬਣ ਗਏ ਸੀਗੇ ਜੀ, ਬਿਲਕੁਲ ਸੌਫਟ ਹੋ ਗਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਨੀਰ। ਪਨੀਰ ਨੂੰ ਹੁਣ ਆਪਾਂ ਹਲਕਾ ਜਿਹਾ ਸੇਕ ਲਵਾਵਾਂਗੇ ਜੀ। ਫਿਰ ਮਟਰ ਪਨੀਰ ਆਪਣਾ ਬਣ ਗਿਆ ਸੀਗਾ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਣਿਆ ਜੀ। ਜੇ ਤੁਹਾਨੂੰ ਸਾਡੀ ਮਟਰ ਪਨੀਰ ਦੀ ਸਬਜ਼ੀ ਵਧੀਆ ਲੱਗੀ ਜੀ, ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।